ਪੇਸ਼ ਹੈ ravinder ravi ਦੀ ਕਹਾਣੀ ਹਮ ਛਿਣ। ਹਰ ਵਾਰ ਉਹ ਕੁੜੀ ਦੇ ਇਸੇ ਸ਼ਹਿਰ ਵਿੱਚ ਗੁੰਮ ਹੁੰਦੀ ਹੈ। ਇਹ ਸ਼ਹਿਰ ਇਸ ਦੇਸ਼ ਦੀ ਰਾਜਧਾਨੀ ਹੈ, ਜਿੱਥੇ ਵੱਡੇ ਵੱਡੇ ਗਿਰਜਿਆਂ ਤੋਂ ਲੈ ਕੇ ਚਕਲਿਆਂ ਤੱਕ ਸਭ ਦਾ ਕਾਰੋਬਾਰ ਚੱਲਦਾ ਹੈ। ਕਈ ਪੇਸ਼ਾਵਰ ਹਨ ਤੇ ਕਈ ਪੇਸ਼ਾ ਕਰਦੇ ਨੇ। ਮੁਜਰਮ ਤੇ ਡਾਕੂ ਇੱਥੇ ਪੂਰੀ ਸੁਹਿਰਦਤਾ ਨਾਲ ਆਪਣੀ ਬਾਤ ਪਾਉਂਦੇ ਨੇ ਤੇ ਖੁਫੀਆ ਪੁਲਿਸ ਵਾਲੇ ਆਪਣੀ। ਦੋਹਾਂ ਦਾ ਕਿੱਤਾ ਜੁਰਮ ਹੈ, ਇੱਕ ਦਾ ਜੁਰਮ ਕਰਨਾ ਤੇ ਦੂਜੇ ਦਾ ਜੁਰਮ ਫੜਨਾ। ਇੱਕ ਬਿਨਾਂ ਦੂਜੇ ਦੀ ਹੋਂਦ ਸੰਭਵ ਨਹੀਂ। ਕਦੇ-ਕਦੇ ਕਿਸੇ ਵੱਡੇ ਦਾਅ ਉੱਤੇ ਇਹ ਦੋਵੇਂ ਆਪਸ ਵਿੱਚ ਮਿਲ ਵੀ ਜਾਂਦੇ ਨੇ। ਮੁਜਰਮ ਫਰਾਰ ਹੋ ਜਾਣ ਜਾਂ ਫੜੇ ਜਾਣ ਜਾਂ ਫਾਂਸੀ ਦੇ ਤਖਤੇ ਤੇ ਲਟਕ ਜਾਣ, ਇੱਥੇ ਗੱਲ ਰੁਕਦੀ ਕਦੇ ਨਹੀਂ, ਤੁਰਦੀ ਹੀ ਰਹਿੰਦੀ ਹੈ। ਜਿਸ ਤਰ੍ਹਾਂ ਕੁੜੀ ਤੋਂ ਗੱਲ ਜੁਰਮ ਤੱਕ ਪਹੁੰਚੀ ਹੈ, ਉਸੇ ਤਰ੍ਹਾਂ ਜੁਰਮ ਤੋਂ ਗੱਲ ਫੇਰ ਕੁੜੀ ਵੱਲ ਤੁਰ ਪਈ ਹੈ। ਮੁਜਰਮ, ਪਾਗਲ ਤੇ ਪੈਗੰਬਰ, ਇਹਨਾਂ ਤਿੰਨਾਂ ਵਿੱਚ ਐਵੇਂ ਥੋੜ੍ਹਾ ਜਿਹਾ ਅੰਤਰ ਹੀ ਹੁੰਦਾ ਹੈ। ਉਂਝ ਇਹਨਾਂ ਦਾ ਆਈ ਕਿਊ ਇੱਕ ਹੀ ਹੁੰਦਾ ਹੈ। ਇੱਕ ਦੀ ਸੋਚ ਨਕਾਰਾਤਮਕ, ਦੂਜੇ ਦੀ ਅੰਤਰਮੁਖੀ ਤੇ ਤੀਜੇ ਦੀ ਸਕਾਰਾਤਮਕ ਹੁੰਦੀ ਹੈ। ਤਿੰਨੇ ਆਪਣੇ ਆਪ ਨੂੰ ਧਰਮ ਦੀ ਹੱਦ ਤੱਕ ਸੁਹਿਰਦ ਹੁੰਦੇ ਨੇ। ਤੇ ਫੇਰ ਤੂੰ ਮੁਜਰਮ ਹੋਇਆ ਤੇਰੇ ਪਿਆਰ ਦਾ। ਪਾਗਲ, ਕੀ ਫਰਕ ਪੈਂਦਾ? ਪੈਗੰਬਰ ਬਣਨ 'ਚ ਥੋੜ੍ਹੀ ਜਿਹੀ ਕਸਰ ਰਹਿੰਦੀ ਆ ਤੇ ਉਹ ਕਸਰ ਮੈਂ ਪੂਰੀ ਕਰ ਦਿਆਂਗੀ। ਚੱਲ ਮੰਜੇ ਤੇ, ਤੂੰ ਰਾਜ਼ੀ ਹੋ ਲੈ, ਕੱਲ੍ਹ ਹੀ ਤਾਂ ਟੀਕਾ ਲਗਵਾਇਆ ਤੇ ਕੈਪਸੂਲ ਤੂੰ ਅਜੇ ਦੋ ਦਿਨ ਹੋਰ ਖਾਣੇ ਨੇ। ਤੇ ਫੇਰ ਡਾਕਟਰ ਡਾਕਟਰ ਪਾਗਲ ਹੈ ਜਿਸ ਨੂੰ ਕੋਈ ਲਿੰਗ ਰੋਗ ਨਹੀਂ ਲੱਗਾ। ਉਹ ਕੀ ਜਾਣੇ ਕਾਮ ਭੋਗ ਦੇ ਆਨੰਦ ਦਾ ਸ਼ਿਖਰ। ਤੂੰ ਪੈਗੰਬਰ ਬਣ ਰਹੀ ਐ ਤੇ ਮੈਂ ਫੇਰ ਪਾਗਲ। ਤੇਰੇ ਪਾਗਲਪਨ ਨਾਲ ਹੀ ਤਾਂ ਮੈਨੂੰ ਇਸ਼ਕ ਹੈ। ਪਿਛਲੀ ਵਾਰ ਯਾਦ ਈ, ਡਾਕਟਰ ਦੇ ਰੋਕਣ ਤੇ ਵੀ ਅਸੀਂ ਨਹੀਂ ਰੁਕੇ ਸਾਂ ਤੇ ਤੂੰ ਆਪ ਹੀ ਕਹਿੰਦਾ ਸੈਂ ਕਿ ਤੇਰਾ ਸਾਰਾ ਆਪਾ ਇੱਕ ਛਿਣ ਵਿੱਚ ਸੁੰਗੜ ਗਿਆ ਸੀ ਤੇ ਫੇਰ ਇਸ ਛਿਣ ਪਿੱਛੋਂ ਅਸੀਂ ਲਗਾਤਾਰ ਟੀਕੇ ਲਗਵਾਉਂਦੇ ਰਹੇ ਸਾਂ। ਹਾਂ, ਤੇ ਸੱਚ ਉਹ ਛਿਣ ਕਿੰਨਾ ਵਿਸਮਾਦਮਈ ਸੀ, ਜਿਵੇਂ ਜ਼ਿੰਦਗੀ ਵਾਹਣ ਨਾਲੋਂ ਟੁੱਟ ਕੇ ਛਿਣ ਦੀ ਛਿਣ ਇੱਕ ਅਵਸਤੂ ਗਤੀ ਵਿੱਚ ਬੱਝ ਗਈ ਹੋਵੇ, ਅੰਦਰ ਹੀ ਅੰਦਰ ਇੱਕ ਬਿੰਦੂ ਦੁਆਲੇ ਲਗਾਤਾਰ ਚੱਕਰ ਬੰਨ੍ਹ ਰਹੀ। ਤੇ ਫਿਰ ਤੂੰ ਤੇ ਮੈਂ ਕਿੰਨਾ ਹੀ ਚਿਰ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਪਏ ਰਹੇ ਸਾਂ, ਇੱਕ ਦੂਜੇ ਦੇ ਕੋਲ-ਕੋਲ, ਰੋਮ ਰੋਮ 'ਚ ਇੱਕੋ ਸਮੇਂ ਕੁਝ ਨਿਕਲ ਰਿਹਾ, ਰੋਮ ਰੋਮ ਵਿੱਚ ਇੱਕੋ ਸਮੇਂ ਕੁਝ ਦਾਖਲ ਹੋ ਰਿਹਾ ਪ੍ਰਤੀਤ ਹੁੰਦਾ ਸੀ। ਜਿਸਮ ਬੇਹਿੱਸ ਇੱਕ ਅਵਸਤੂ ਖੇਡ ਨੂੰ ਅਹਿਸਾਸ ਦੁਆਰਾ ਵੇਖ ਰਿਹਾ ਸੀ। ਤੇ ਫਿਰ ਤੂੰ ਗੱਲ ਫੇਰ ਖੂਨ ਤੇ ਲੈ ਆਈ ਐ।
ਮੈਨੂੰ ਅੰਗੂਰੇ ਜ਼ਖਮ ਉਚੇੜਨ ਦੀ ਆਦਤ ਜੋ ਹੋਈ, ਕਿੰਨਾ ਸਵਾਦ ਆਉਂਦਾ ਹੈ। ਇਸ ਜ਼ਹਿਰ ਜਿਹੀ ਵਿੱਚ ਜ਼ਖਮ ਨੂੰ ਉਚੇੜਦਿਆਂ ਉਚੇੜੀ ਜਾਣ ਨੂੰ ਜੀ ਕਰਦਾ ਹੈ। ਸਵਾਦ ਵਿੱਚ ਨਹੁੰ, ਉਂਗਲਾਂ ਤੇ ਜ਼ਖਮ ਸਭ ਲਹੂ ਲੁਹਾਨ ਹੋ ਜਾਂਦੇ ਨੇ। ਤੇ ਪੀੜ, ਪੀੜ ਬਿਨਾਂ ਸਵਾਦ ਕਾਹਦਾ? ਤੂੰ ਤਾਂ ਪਾਗਲ ਐ ਤੇ ਤੂੰ ਪੈਗੰਬਰ। ਜ਼ੈਬਰਾ ਕ੍ਰਾਸਿੰਗ ਤੋਂ ਚਕਲਿਆਂ ਵਾਲੇ ਪਾਸੇ ਮੁੜਦਿਆਂ ਮੈਂ ਇਸ ਸ਼ਹਿਰ ਨੂੰ ਸਰਸਰੀ ਨਜ਼ਰ ਨਾਲ ਵੇਖਦਾ ਹਾਂ। ਹਰ ਵਾਰ ਉਹੀ ਕੁੜੀ ਇਸੇ ਸ਼ਹਿਰ ਵਿੱਚ ਗੁੰਮ ਹੁੰਦੀ ਹੈ ਤੇ ਹਰ ਵਾਰ ਮੈਂ ਆਪਣੀ ਤਲਾਸ਼ ਇਸੇ ਸ਼ਹਿਰ ਤੋਂ ਸ਼ੁਰੂ ਕਰਦਾ ਹਾਂ, ਇਹ ਜਾਣਦਿਆਂ ਹੋਇਆਂ ਵੀ ਕਿ ਉਹ ਨਹੀਂ ਮਿਲੇਗੀ। ਮੇਰਾ ਨਾਮ ਹੈਲਨ ਨਹੀਂ, ਗਤੀ ਹੈ। ਤੂੰ ਕਾਰ ਨੂੰ ਫੜ ਸਕਦਾ ਹੈ, ਰਫ਼ਤਾਰ ਨੂੰ ਨਹੀਂ। ਵੇਖ, ਅੱਜ ਮੈਂ ਤੇਰੇ ਕੋਲ ਹਾਂ। ਹੁਣ ਤੂੰ ਟਿਕਾ ਕੇ ਭੂਤ ਭਵਿੱਖ ਨੂੰ ਭੁੱਲ ਜਾ ਮੇਰੇ ਪੈਗੰਬਰ, ਨਹੀਂ ਤਾਂ ਪਾਗਲ ਹੋ ਜਾਏਗਾ। ਨਾ ਨਾ ਨਾ, ਤੈਨੂੰ ਕਈ ਵਾਰ ਆਖਿਆ ਹੈ ਕਿ ਇਹ ਸਭ ਪ੍ਰਸ਼ਨ, ਤੂੰ ਕਿੰਨਾ ਚਿਰ ਠਹਿਰੇਂਗੀ, ਮੁੜ ਕੇ ਕਦੋਂ ਆਵੇਂਗੀ? ਨਾ ਨਾ, ਇੱਥੇ ਹੀ ਕੱਟ ਸਾਰੀ ਉਮਰ, ਵਿਅਰਥ ਨੇ। ਸਦੀਆਂ ਦੀ ਚਗਲੀ ਚਿੱਥੀ ਇਹ ਭਾਸ਼ਾ ਤੇਰੇ ਮੂੰਹੋਂ ਨਹੀਂ ਸੌਂਦੀ। ਪਰ ਜੇ ਨਾਲ ਨਾ ਗੱਲ ਮੁੱਕਦੀ ਹੈ, ਨਾ ਸ਼ੁਰੂ ਹੁੰਦੀ ਹੈ ਤੇ ਨਾ ਹੀ ਤੁਰਦੀ ਹੈ। ਇਹ ਵਿੱਚ ਵਿਚਾਲੇ ਦੀ ਅਵਸਥਾ ਹੈ, ਇੱਕ ਸ਼ਰਤੀਆ ਹਾਲਾਤ ਹੈ। ਜ਼ਿੰਦਗੀ ਸ਼ਰਤ ਨਹੀਂ, ਕਰਮ ਹੈ, ਲਗਾਤਾਰ ਕਰਮ। ਤੇ ਕਰਮ ਹੁਣ ਦਾ ਛਿਣ ਹੈ, ਹੁਣ ਦਾ ਛਿਣ, ਤੇਰੇ ਹਾਣ ਦਾ ਛਿਣ, ਮੇਰੇ ਹਾਣ ਦਾ ਹੈ, ਤੇਰੇ ਹਾਣ ਦਾ ਛਿਣ, ਮੇਰੇ ਹਾਣ ਦਾ ਛਿਣ। ਕਦਮ ਤੁਰ ਰਹੇ ਨੇ, ਤਲਾਸ਼ ਜਾਰੀ ਹੈ। ਤਲਾਸ਼ ਜੇ ਕੋਈ ਸਥੂਲ ਮੰਜ਼ਲ ਜਾਂ ਬਸਤ ਹੁੰਦੀ ਹੈ ਤਾਂ ਇਹ ਸਫ਼ਰ ਕਦੋਂ ਦਾ ਮੁੱਕ ਗਿਆ ਹੁੰਦਾ। ਐਵੇਂ ਖੋਜ ਹੀ ਪੈਂਦੀ ਹੈ ਤੇ ਕਦਮ ਤੁਰ ਪੈਂਦੇ ਨੇ। ਜਿਸ ਥਾਂ ਤੋਂ ਕਈ ਵਾਰ ਲੰਘ ਚੁੱਕੇ ਹੁੰਦੇ ਆ, ਉਹ ਥਾਂ ਵੀ ਨਵੀਂ ਜਾਪਦੀ ਹੈ, ਹਰ ਵਾਰ ਇੱਕ ਨਵੇਂ ਰਹੱਸ ਨਾਲ ਭਰਪੂਰ। ਜੋ ਅਦਿੱਖ ਹੈ ਉਸ ਤੇ ਨਜ਼ਰ ਲਾਈ, ਜੋ ਦਿਸਦਾ ਉਸ ਚੋਂ ਖੋਜ ਰਹੇ ਗੁਜ਼ਰ ਰਹੇ ਹਾਂ। ਗੱਲ ਨਾ ਘੋੜੇ ਦੀ ਹੈ ਤੇ ਨਾ ਬਾਦਸ਼ਾਹ ਦੀ। ਘੋੜੇ ਨੇ ਡਿੱਗਣਾ ਸੀ, ਡਿੱਗ ਪਿਆ। ਬਾਦਸ਼ਾਹ ਨੇ ਬਦਲਣਾ ਸੀ, ਬਦਲ ਗਿਆ। ਗੱਲ ਤਾਂ ਘੋੜ ਚਾਲ ਤੇ ਸ਼ਾਸਨ ਦੀ ਹੈ। ਸ਼ਾਸਨ ਜੋ ਅੱਜ ਘੋੜ ਚਾਲੇ ਨਹੀਂ, ਅਪੋਲੋ ਚਾਲੇ। ਹਰ ਥਾਂ ਅਸ਼ਾਸਨ ਵੱਲ ਵਧ ਰਿਹਾ ਹੈ। ਹਰ ਚੀਜ਼ ਆਪਣੇ ਆਪ ਵਿੱਚ ਆਪਣਾ ਤੋੜ ਹੁੰਦੀ ਹੈ। ਫੇਰ ਵੀ ਇਸ ਆਤਮ ਵਿਰੋਧ ਵਿੱਚ ਵਿਚਰਦਿਆਂ ਕੁਝ ਜੋੜਨ ਨੂੰ ਜੀ ਕਰਦਾ ਹੈ। ਗੱਲ ਸਿੱਧੀ ਜਿਹੀ ਹੈ, ਸਭ ਨੇ ਮਰਨਾ ਹੈ, ਤਾਂ ਫਿਰ ਜਿਉਂਦੇ ਕਿਉਂ ਆ? ਚਲੋ ਸਾਰੇ ਨੀਂਦ ਦੀਆਂ ਗੋਲੀਆਂ ਖਾ ਕੇ ਸਦਾ ਦੀ ਨੀਂਦ ਸੌਂ ਜਾਈਏ।
ਪ੍ਰਸ਼ਨ ਉੱਠਦਾ ਹੈ, ਤਾਂ ਫਿਰ ਉਸ ਰਹੱਸ ਦਾ ਕੀ ਬਣੇਗਾ? ਸਫ਼ਰ ਕੌਣ ਕਰੇਗਾ? ਜੇ ਸਾਰਿਆਂ ਵਿੱਚੋਂ ਇੱਕ ਵੀ ਜਿਉਂਦਾ ਬਚ ਗਿਆ ਤਾਂ ਉਹ ਪਾ ਜਾਵੇਗਾ ਇਸ ਰਹੱਸ ਨੂੰ? ਨਹੀਂ ਨਹੀਂ, ਮੌਤ ਬਾਰੇ ਇਹ ਸੋਚ ਬੇਕਾਰ ਹੈ, ਪਰ ਜੀਵਨ ਅਤ ਦਾ ਬੇਜ਼ਾਰ ਹੈ। ਮੌਤ ਬੇਚਿੰਤੇ ਜੀਵਨ ਤੋਂ ਬੇਜ਼ਾਰ। ਅੱਗ ਫੇਰ ਵੀ ਬਲ ਰਹੀ ਹੈ, ਹਨੇਰਾ ਫੇਰ ਵੀ ਸੋ ਪ੍ਰਾਣ ਹੈ। ਹਰ ਲੱਕੜ ਵਿੱਚ ਅੱਗ ਹੁੰਦੀ ਹੈ, ਵੇਖਣ ਵਾਲੀ ਅੱਖ ਚਾਹੀਦੀ ਹੈ। ਅਸੀਂ ਐਵੇਂ ਬਾਹਰ ਭੱਜੇ ਫਿਰਦੇ ਹਾਂ ਅੱਗ ਦੀ, ਮਾਚਸ ਦੀ ਤਲਾਸ਼ ਵਿੱਚ। ਜਦ ਤੱਕ ਅੱਗ ਅੰਦਰ ਰਹਿੰਦੀ ਹੈ, ਲੱਕੜੀ ਦਾ ਵਜੂਦ ਕਾਇਮ ਰਹਿੰਦਾ ਹੈ। ਜਦੋਂ ਅੱਗ ਬਾਹਰ ਆ ਜਾਂਦੀ ਹੈ ਤਾਂ ਲੱਕੜੀ ਬਾਲਣ ਬਣ ਕੇ ਬਲ ਜਾਂਦੀ ਹੈ, ਰਾਖ ਹੋ ਜਾਂਦੀ ਹੈ। ਪਰ ਅੱਗ, ਮੇਰੀ ਮਾਂ ਅੱਗ ਸੀ, ਨਿਰੀ ਜੰਗਲ ਦੀ ਅੱਗ, ਅੱਤ ਦੀ ਸੁੰਦਰ ਪਰ ਜਵਾਨ। ਹਰ ਰਾਤ ਨਵਾਂ ਮਰਦ, ਹਰ ਦਿਨ ਨਵਾਂ ਸੂਰਜ। ਉਸਨੇ ਸਾਰੇ ਕਬੀਲੇ ਦੇ, ਸੰਸਾਰ ਦੇ ਮਰਦਾਂ ਦਾ ਸੂਰਜ ਫੜ ਰੱਖਿਆ ਸੀ। ਲੋਕ ਕਹਿੰਦੇ ਨੇ ਦਿਨ ਉਸ ਨੂੰ ਪੁੱਛ ਕੇ ਚੜ੍ਹਦਾ ਸੀ, ਰਾਤ ਉਸ ਨੂੰ ਦੱਸ ਕੇ ਪੈਂਦੀ ਸੀ। ਉਹ ਅੱਗ ਸੀ, ਇੱਕ ਝੁੱਗੀ ਨੂੰ ਲੱਗੀ, ਸਾਰਾ ਪਿੰਡ ਬਲ ਉੱਠਿਆ ਤੇ ਫੇਰ ਉਹ ਇੱਕ ਝੁੱਗੀ ਵਿੱਚ ਸਦਾ ਲਈ ਬੰਦ ਹੋ ਗਈ। ਇੱਕ ਤੋਂ ਬਾਅਦ ਇੱਕ ਉਸ ਨੇ ਸੱਤ ਧੀਆਂ ਤੇ ਛੇ ਪੁੱਤਰ ਜੰਮੇ, ਸਾਂਭੇ। ਖੇਤਾਂ ਵਿੱਚ ਇਹਨਾਂ ਦੇ ਪੇਟ ਭਰਨ ਲਈ ਜਾਨ ਹੂਲ ਕੇ ਕੰਮ ਕੀਤਾ। ਇੱਕ ਮਰਦ ਦੀ ਵਫਾ ਨੇ ਉਸ ਅੱਗ ਨੂੰ ਜਿਸਮ ਬਣਾ ਕੇ ਹੰਢਾ ਦਿੱਤਾ। ਹੁਣ ਉਹ ਝੁਕੀ ਹੋਈ ਕਮਾਨ ਵਾਂਗੂ ਫੇਰ ਵੀ ਸ਼ਾਂਭੇ ਨੂੰ ਗੁੜਦੀ ਬੀਜਦੀ। ਉਸ ਦੇ ਹਾਣੀ ਉਸ ਨੂੰ ਵੇਖਣ ਆਉਂਦੇ, ਉਸ ਨੂੰ ਚਿੜਾਉਂਦੇ ਤਾਂ ਉਹ ਕਹਿੰਦੀ, ਇਸ ਸੁਆਹ ਹੇਠ ਹੁਣ ਕੋਈ ਚੰਗਿਆੜੀ ਨਹੀਂ ਬਚੀ ਜੋ ਤੁਹਾਨੂੰ ਨਿੱਘ ਦੇ ਸਕੇ। ਤੂੰ ਵੀ ਮੈਨੂੰ ਜਿਸਮ ਬਣਾ ਕੇ ਭੋਗਣਾ ਹੰਢਾਉਣਾ ਚਾਹੁੰਦਾ ਤਾਂ ਕਿ ਮੈਂ ਵੀ ਸਾਰੀ ਉਮਰ ਭੁਗਤਦੀ ਭੁਗਤਦੀ ਸੁਆਹ ਬਣ ਕੇ ਰਹਿ ਜਾਵਾਂ, ਠੰਡੀ ਸੁਆਹ। ਦੁਨੀਆ ਦੇ ਇਹ ਸਭ ਸਬੰਧ ਫਜ਼ੂਲ ਨੇ। ਪਤੀ ਪਤਨੀ, ਮਾਤਾ ਪਿਤਾ, ਬੱਚੇ, ਮੇਰੇ ਬੱਚੇ, ਮੇਰੀ ਪਤਨੀ। ਹਾਂ ਸੱਚ, ਤੂੰ ਇਸ ਵਿਦੇਸ਼ੀ ਮਿੱਟੀ ਉੱਤੇ ਇਕੱਲਾ ਹੀ ਹੱਡ ਠੁਰਕ ਰਿਹਾ ਹੈ। ਆਪਣੀ ਪਤਨੀ, ਆਪਣੇ ਬੱਚੇ ਕਿਉਂ ਨਹੀਂ ਮੰਗਵਾ ਲੈਂਦਾ? ਤੂੰ ਚੁੱਪ ਹੈ, ਪਰ ਤੇਰੇ ਮਸਤਕ ਤੇ ਤੇਰੇ ਅੰਦਰਲਾ ਅਪਰਾਧ ਰਖਾਵਾਂ ਬਣ ਕੇ ਉੱਭਰ ਆਇਆ ਹੈ। ਜੇ ਤੂੰ ਵਿਆਹ ਦੇ ਸਬੰਧ ਵਿੱਚ ਬੱਝਾ ਹੋਇਆ ਨਾ ਹੁੰਦਾ ਤਾਂ ਮੇਰੇ ਅੰਦਰ ਅਪਰਾਧ ਦੀ ਇਹ ਭਾਵਨਾ ਨਾ ਜਾਗਦੀ। ਇਸ ਰਿਸ਼ਤੇ ਦੇ ਬੰਧਨ ਹੇਠ ਤੂੰ ਵਿਰੋਧੀ ਦਿਸ਼ਾਵਾਂ ਵੱਲ ਖਿੱਚ ਹੁੰਦਾ। ਅੰਦਰੇ ਅੰਦਰ ਹੌਲੀ ਹੌਲੀ ਟੁੱਟ ਮੁੱਕ ਹੌਲੀ ਹੌਲੀ ਮਰ ਰਿਹਾ ਹੈ ਮੇਰੇ ਮੁਜਰਮ।
ਤੇਰੇ ਸੰਪਰਕ ਨੇ ਮੇਰੇ ਅੰਦਰਲੇ ਮੁਜਰਮ ਨੂੰ ਜਗਾਇਆ ਹੈ ਤੇ ਉਸ ਮੁਜਰਮ ਨੇ ਪੈਗੰਬਰ ਨੂੰ। ਪੈਗੰਬਰ ਤੈਨੂੰ ਪੁੱਛਦਾ ਹੈ, ਹੈਲਨ, ਤੇਰੇ ਅੰਦਰ ਇੱਕ ਮਰਦ ਨੂੰ ਪਾਉਣ, ਵਿਆਹ ਕਰਵਾਉਣ ਦੀ ਭਾਵਨਾ ਨਹੀਂ ਜਾਗਦੀ? ਜਾਗਦੀ ਹੈ, ਪਰ ਵਿਆਹ ਦਾ ਇੱਕ ਮਰਦ ਦਾ ਸੰਬੰਧ ਇੱਕ ਭਾਵਨਾ ਹੈ, ਸਾਰਾ ਜੀਵਨ ਤਾਂ ਨਹੀਂ। ਨਹੀਂ ਨਹੀਂ, ਮੈਂ ਇਹ ਜੂਆ ਨਹੀਂ ਖੇਡਣਾ। ਇਸ ਦੀ ਜਿੱਤ ਸੁਆਹ ਏ ਤੇ ਇਸ ਦੀ ਹਾਰ ਅਗਨੀ। ਮੈਂ ਆਪਣੀ ਅਗਨੀ ਨਹੀਂ ਹਾਰ ਸਕਦੀ। ਧਰਤੀ ਤੋਂ ਉੱਠ ਕੇ ਮਨੁੱਖ ਚੰਦ ਤੇ ਪਹੁੰਚ ਚੁੱਕਾ ਹੈ। ਮੈਂ ਵੀ ਇਸ ਵਿਆਹ ਦੇ ਸੰਬੰਧ ਤੋਂ ਉੱਚਿਆਂ ਉੱਠ ਕੇ ਜੀਵਨ ਵੇਖਣਾ ਹੈ, ਵਿਸ਼ਾਲ ਜੀਵਨ ਜਿਸ ਦੇ ਹਰ ਕਦਮ ਤੇ ਇੱਕ ਰਹੱਸ ਹੈ। ਮੈਂ ਵੀ ਚੰਦ ਤਾਰਿਆਂ ਦੀ ਦੁਨੀਆ ਵੇਖਣੀ ਹੈ, ਦੁਨੀਆ ਜੋ ਬ੍ਰਹਿਮੰਡ ਜਿੱਡੀ ਵਿਸ਼ਾਲ ਹੈ। ਪਰ ਮੈਂ ਤੇਰੀ ਅੱਗ ਨੂੰ ਸਲਾਮਤ ਰੱਖਣ ਦਾ ਵਾਅਦਾ ਕਰਦਾ, ਖੁਦ ਰਾਖ ਹੋ ਜਾਵਾਂਗਾ, ਪਰ ਤੇਰੀ ਸ਼ਮ੍ਹਾ ਬਲਦੀ ਰਹੇਗੀ ਤੇ ਤੇਰੇ ਬੱਚੇ, ਤੇਰੀ ਪਤਨੀ ਦੀਆਂ ਲਾਸ਼ਾਂ ਤੇਰੇ ਅੰਦਰ ਸੜਦੀਆਂ ਰਹਿਣਗੀਆਂ, ਬਦਬੂ ਮੇਰੇ ਅੰਦਰ ਜਮ੍ਹਾਂ ਹੁੰਦੀ ਰਹੇਗੀ। ਤੇਰੇ ਮੇਰੇ ਅੰਦਰ ਦੁਨੀਆ ਦੇ ਹਰ ਸਥਾਪਿਤ ਸੰਬੰਧ, ਰਿਸ਼ਤੇ ਤੇ ਪ੍ਰਬੰਧ ਦੇ ਖਿਲਾਫ ਇੱਕ ਵਿਦਰੋਹ ਜਿਹਾ ਹੈ ਤੇ ਇਹਨਾਂ ਰਿਸ਼ਤਿਆਂ ਦੇ ਚੱਕਰਵਿਊ ਵਿੱਚ ਵਿਚਰਦੇ ਅਸੀਂ ਉਕਤਾ ਗਏ ਹਾਂ। ਅਸੀਂ ਇਹਨਾਂ ਤੋਂ ਬੋਰ ਹੋ ਗਏ ਹਾਂ। ਤੇਰਾ ਮੇਰਾ ਸੰਬੰਧ ਦੁਨੀਆ ਦੇ ਰਿਸ਼ਤਿਆਂ ਤੋਂ ਬੋਰਡਮ ਦਾ ਸੰਬੰਧ ਹੈ। ਵੇਖ, ਮੈਂ ਤੇਰੇ ਸਾਹਮਣੇ ਖੜ੍ਹੀ ਹਾਂ, ਲੱਟ ਲੱਟ ਬਲਦੀ ਅੱਗ। ਮੇਰੇ ਆਬਨੂਸੀ ਜਿਸਮ ਚੋਂ ਚੰਗਿਆੜੇ ਵਰ੍ਹਦੇ ਹਨ, ਤਾਂ ਤੂੰ ਮੈਨੂੰ ਜੰਗਲ ਦੀ ਅੱਗ ਆਖ ਕੇ ਸੰਬੋਧਨ ਕਰਦਾ ਹੈ। ਮੈਂ ਅੱਗ ਹਾਂ, ਮੈਂ ਹੁਣ ਦੇ ਛਿਣ ਦਾ ਸੱਚ ਹਾਂ। ਮੈਨੂੰ ਪਾਉਣ ਲਈ ਭੂਤ ਭਵਿੱਖ ਨਾਲੋਂ ਟੁੱਟ ਜਾ। ਟੁੱਟ ਜਾਵਾਂ? ਹਾਂ, ਤੇ ਫੇਰ ਇਸ ਸੰਬੰਧ ਨੂੰ ਇੱਕ ਛਿਣ ਦੀ ਪਵਿੱਤਰ ਵਫਾ ਤੀਕ ਸੀਮਤ ਕਰ ਦੇ। ਇਸ ਛਿਣ ਨੂੰ ਚੋਰੀ ਦਾ ਛਿਣ ਕਹਿ ਲੈ ਜਾਂ ਦੁਨੀਆ ਦੇ ਸਥਾਪਿਤ ਸੰਬੰਧਾਂ ਤੋਂ ਵਿਦਰੋਹ ਦਾ ਛਿਣ, ਕੋਈ ਫਰਕ ਨਹੀਂ ਪੈਂਦਾ। ਸਮੇਂ-ਸਮੇਂ ਇਹ ਛਿਣ ਬਣ ਕੇ ਮੈਂ ਤੇਰੇ ਜੀਵਨ ਵਿੱਚ ਪੂਰੀ ਸੁਹਿਰਦਤਾ ਨਾਲ ਇਸੇ ਤਰ੍ਹਾਂ ਘਟਦੀ ਰਹਾਂਗੀ, ਪੂਰੀ ਸੁਹਿਰਦਤਾ ਨਾਲ। ਸੁਹਿਰਦਤਾ ਜੋ ਅਜੋਕੇ ਜੀਵਨ ਵਿੱਚ ਅਲੱਭ ਹੈ। ਪਰ ਮੈਂ ਤੈਨੂੰ ਸੋਚ ਲੈ ਚੰਗੀ ਤਰ੍ਹਾਂ ਪਹਿਲਾਂ, ਨਫ਼ਰਤ ਕਰਦਾ ਕਿ ਪਿਆਰ? ਦੋਵੇਂ। ਪਰ ਤੂੰ ਕੀ ਹੈ? ਇਸ ਨੂੰ ਨਾ ਮੇਰੀ ਨਫ਼ਰਤ ਸਮਝ ਸਕੀ ਹੈ, ਨਾ ਮੇਰਾ ਪਿਆਰ। ਨਫ਼ਰਤ ਤੇ ਪਿਆਰ ਦੋਵੇਂ ਮੰਜ਼ਲਾਂ ਦੇ, ਪ੍ਰਾਪਤੀਆਂ ਦੇ ਜਾਂ ਬੱਝਵੇਂ ਵਤੀਰੇ ਦੇ ਸੰਕਲਪ ਨੇ। ਮੈਂ ਸਫ਼ਰ ਹਾਂ ਜੋ ਤੈਅ ਕਰਕੇ ਵੀ ਖੋ ਦੇਈਦਾ ਹੈ। ਮੈਂ ਗਤੀ ਹਾਂ, ਤੇਰੀ ਨਫ਼ਰਤ ਜੋ ਕਦੇ ਮੇਰੇ ਲਈ ਹੁੰਦੀ ਹੈ ਤੇ ਕਦੇ ਦੁਨੀਆ ਦੇ ਹਰ ਸਥਾਪਿਤ ਸੰਬੰਧ ਤੇ ਪ੍ਰਬੰਧ ਲਈ। ਤੇਰਾ ਪਿਆਰ ਜੋ ਕਦੇ ਮੇਰੇ ਲਈ ਹੁੰਦਾ ਹੈ ਤੇ ਕਦੇ ਦੁਨੀਆ ਦੀ ਹਰ ਸੁੰਦਰ ਚੀਜ਼ ਲਈ। ਮੈਂ ਇਹਨਾਂ ਦੋਹਾਂ ਵਿਚਲੀ ਗਤੀ ਹਾਂ।
ਤੇਰੀ ਨਫ਼ਰਤ ਤੇ ਤੇਰੇ ਪਿਆਰ, ਤੇਰੀ ਬੇਇੱਜ਼ਤੀ ਤੇ ਤੇਰੇ ਸਤਿਕਾਰ ਵਿਚਕਾਰ ਮੈਂ ਹਾਂ, ਜਿਸ ਨੂੰ ਨਾ ਤੂੰ ਛੱਡ ਸਕਦਾ ਹੈ, ਨਾ ਰੱਖ ਸਕਦਾ ਹੈ। ਮੈਂ ਹਾਂ ਤੇਰੀ ਹਮਛਿਣ। ਮੇਰੀ ਹਮਛਿਣ? ਕਹਿੰਦਾ ਹੋਇਆ ਮੈਂ ਚੌਂਕ ਦੇ ਵਿਚਕਾਰ ਖੜੋ ਕੇ ਦੋਹਾਂ ਪਾਸਿਆਂ ਤੋਂ ਵਾਹੋ ਦਾਹੀ ਭੱਜੇ ਆ ਰਹੇ ਟ੍ਰੈਫਿਕ ਵੱਲ ਵੇਖ ਕੇ ਆਪਣੀ ਤਲਾਸ਼ ਦਾ ਸਫ਼ਰ ਜਾਰੀ ਰੱਖਦਿਆਂ ਆਪਣੇ ਆਪ ਨੂੰ ਪੁੱਛਦਾ ਹਾਂ, ਇਹ ਸਾਰੇ ਕਿੱਧਰ ਭੱਜੇ ਜਾ ਰਹੇ ਨੇ? ਕੀ ਇਹਨਾਂ ਨੂੰ ਵੀ ਕਿਸੇ ਹਮਛਿਣ ਦੀ ਤਲਾਸ਼ ਹੈ?